ਲਓ ਜੀ ਆ Punjab ਵਾਲਿਓ, ਜਿਹੜੀਆਂ ਆਪਾਂ ਫਰੂਟੀਆਂ ਪੀਣ ਦੇ ਵੱਧ ਸ਼ੌਕੀਨ ਆ ਜਾਂ ਆਪਣੇ ਬੱਚਿਆਂ ਨੂੰ ਫਰੂਟੀਆਂ ਪਿਆਉਂਦੇ ਆ ਆਪਾਂ, ਲੈ ਆਹ ਵੀਡੀਓ ਹੁਣ ਧਿਆਨ ਨਾਲ ਦੇਖਿਓ ਤੇ ਵੀਡੀਓ ਨੂੰ ਕਰ ਦਿਓ ਸ਼ੇਅਰ। ਹੁਣ ਬਾਈ ਦੇਖੀ ਚੱਲਿਓ ਹੁਣ ਫਰੂਟੀਆਂ ਦੇ ਵਿੱਚੋਂ ਕੀ ਨਿਕਲਦਾ। ਆਪਾਂ ਦੁਕਾਨਾਂ ਤੇ ਬੱਚਿਆਂ ਨੂੰ ਭੇਜ ਦਿੰਦੇ ਆ ਹਨਾ ਵੀ 10 ਰੁਪਏ ਦੀ ਫਰੂਟੀ ਮਿਲਦੀ ਆ, ਚੱਲ ਲੈ ਲੈਣਗੇ ਵੀ ਬੱਚੇ ਪੀ ਲੈਣਗੇ। ਪਰ ਆਹ ਵੀਡੀਓ ਨੂੰ ਹੁਣ ਜ਼ਰੂਰ ਦੇਖਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਹੁਣ ਬਾਈ ਸਾਰੀ ਵੀਡੀਓ ਦਿਖਾਉਣ ਲੱਗਿਆ ਤੁਹਾਨੂੰ ਕੀ ਨਿਕਲੂ ਫਰੂਟੀ ਦੇ ਵਿੱਚੋਂ। ਹੁਣ ਹਾਲਾਤ ਦੇਖ ਲਓ Punjab ਦੇ ਵਿੱਚ ਕੀ ਬਣੇ ਹੋਏ ਨੇ। ਹੁਣ ਆ ਬਾਈ ਹੁਣ ਖੋਲਤੀ ਆ ਫਰੂਟੀ, ਇਹਦੇ ਵਿੱਚੋਂ ਨਿਕਲਦਾ ਦੇਖਿਓ ਕੀ। ਹੋ ਸਕਦਾ ਸੀਗਾ ਜੇ ਕੋਈ ਬੱਚਾ ਪੀ ਵੀ ਲੈਂਦਾ ਇਹਨੂੰ, ਉਹਦਾ ਨੁਕਸਾਨ ਹੋ ਸਕਦਾ ਸੀਗਾ, ਬਿਮਾਰ ਵੀ ਹੋ ਸਕਦਾ ਸੀਗਾ, ਮੌਤ ਵੀ ਹੋ ਸਕਦੀ ਸੀਗੀ। ਚਾਹੇ ਊਂ ਇਨਸਾਨ ਬੰਦਾ ਕੋਈ ਵੀ ਪੀ ਲੈਂਦਾ, ਬਿਮਾਰ ਵੀ ਹੋ ਸਕਦਾ ਸੀ, ਮੌਤ ਵੀ ਹੋ ਸਕਦੀ। ਆਹ ਦੇਖੋ ਬਾਈ ਕਾਲਾ ਕਾਲਾ ਵਿੱਚੋਂ ਕੀ ਨਿਕਲਿਆ। ਇਹ ਉਹ ਫਰੂਟੀਆਂ ਨੇ ਜਿਹੜੀਆਂ ਮਤਲਬ ਆਪਾਂ ਦੁਕਾਨਾਂ ਤੋਂ ਲੈ ਕੇ ਪੀਂਦੇ ਹਾਂ 10 ਰੁਪਏ ਦੀ ਨਾ, ਉਹ ਫਰੂਟੀ ਆ ਬਾਈ। ਹੁਣ ਵੀਡੀਓ ਨੂੰ ਇਹਨੂੰ ਸ਼ੇਅਰ ਜ਼ਰੂਰ ਕਰਿਓ ਤੁਸੀਂ। ਆਹ ਦੇਖ ਲਓ ਬਾਈ ਹੁਣ ਨਿਕਲਦਾ ਕੀ ਆ ਫਰੂਟੀ ਦੇ ਵਿੱਚੋਂ। ਹੁਣ ਜੇ ਆਪਾਂ ਮੰਨ ਲਓ ਇਹ ਪੀ ਲੈਂਦੇ ਬਾਈ, ਇਹ ਨਹੀਂ ਸੀ ਪਤਾ ਕੀ ਹੋਣਾ ਸੀਗਾ। ਇਹ ਤਿੰਨ ਚਾਰ ਫਰੂਟੀਆਂ ਨੇ, ਇਹਨਾਂ ਨੂੰ ਸਾਰੀਆਂ ਨੂੰ ਖੋਲ੍ਹ ਕੇ ਦਿਖਾਇਆ ਜਾਂਦਾ ਗਾ। ਹੁਣ ਦੇਖੀ ਚੱਲੋ ਵੀ ਇਹਦੇ ਵਿੱਚੋਂ ਨਿਕਲਿਆ ਕੀ ਹੈਗਾ। ਜ਼ਹਿਰੀਲੀਆਂ ਚੀਜ਼ਾਂ ਨੇ ਬਾਈ। ਆਹ ਦੇਖੀ ਚੱਲੋ ਧਿਆਨ ਦੇ ਨਾਲ। ਆਪਾਂ 10 ਰੁਪਈਆਂ ਦੀ ਲੈ ਲੈਂਦੇ ਹਾਂ ਨਾ ਦੁਕਾਨ ਤੇ, ਜਾਂ ਆਪਾਂ ਜਵਾਕਾਂ ਨੂੰ ਦਵਾ ਦਿੰਦੇ ਹਾਂ ਵੱਧ ਤੋਂ ਵੱਧ ਵੀ ਚੱਲ ਹਨਾ, ਤੇ ਵੀ ਆਹ ਫਰੂਟੀ ਆ ਚੱਲ ਜਵਾਕ ਵਿਰ ਜੂਗਾ। ਆ ਬਾਈ ਇਹੋ ਜਿਹਾ ਕੁਛ ਨਾ ਲਿਆ ਕਰੋ ਦੁਕਾਨਾਂ ਤੋਂ। ਇਹ ਕਾਫੀ ਵੀਡੀਓ 2-4 ਦਿਨਾਂ ਤੋਂ ਵਾਇਰਲ ਹੋ ਰਹੀ ਆ ਇਹ, ਧਿਆਨ ਨਾਲ ਦੇਖੀ ਚੱਲਿਓ। Punjab ਦਾ ਬੁਰਾ ਹਾਲ ਆ ਤੇ ਕੰਪਨੀਆਂ ਜਿਹੜੀਆਂ ਬਣਾਉਂਦੀਆਂ ਨੇ ਬਈ, ਇਹਨਾਂ ਤੇ ਵੀ ਕੋਈ ਨਾ ਕੋਈ ਐਕਸ਼ਨ ਆਉਣਾ ਚਾਹੀਦਾ ਗਾ, ਇਹਨਾਂ ਦੀ ਚੈਕਿੰਗ ਹੋਣੀ ਚਾਹੀਦੀ ਆ, ਕਿਉਂਕਿ ਸਰਕਾਰਾਂ ਨੇ ਜਿਹੜੀਆਂ ਸਰਕਾਰਾਂ ਨੂੰ ਕੋਈ ਨਾ ਕੋਈ ਨੱਥ ਆ ਬਈ ਉਹ ਪਾਉਣੀ ਚਾਹੀਦੀ ਹੈਗੀ। ਆਹ ਦੇਖੋ ਬਾਈ ਹੁਣ ਦੂਜੀ ਵੀ ਖੋਲ੍ਹ ਲਈ ਫਰੂਟੀ, ਇਹ ਚੋਂ ਵੀ ਇਹੀ ਕੁਛ ਨਿਕਲਿਆ ਗਾ। ਵੀਡੀਓ ਨੂੰ ਜਿੰਨਾ ਹੁੰਦਾ ਬਾਈ ਦੱਬ ਕੇ ਸ਼ੇਅਰ ਕਰਿਓ। ਆਹ ਦੇ ਬਾਈ, ਆਹ ਵਿੱਚੋਂ ਕਾਲਾ ਕਾਲਾ ਨਿਕਲਿਆ ਆ ਕੁਛ। ਸ਼ਾਇਦ ਇਹ ਕੋਈ ਮੈਨੂੰ ਲੱਗਦਾ ਵੀ ਇਹ ਸੁੰਡ ਸੰਡ ਬਣੇ ਹੋਣ ਵਿੱਚ ਹਨਾ, ਕੁਛ ਵੀ ਹੋ ਸਕਦਾ ਗਾ ਬਾਈ। ਨਿਰੀ ਜ਼ਹਿਰ ਹੀ ਆ, ਜੇ ਕਿਸੇ ਦੇ ਅੰਦਰ ਲੰਘ ਜਾਂਦੀ ਬਈ ਇਹ, ਜਾਂ ਕੋਈ ਖਾ ਜਾਂਦਾ ਪੀ ਜਾਂਦਾ। ਆਹ ਦੇਖੋ, ਇਹਦੇ ਨਾਲ ਬਈ ਮੌਤ ਹੋ ਸਕਦੀ ਆ ਬੰਦੇ ਦੀ, ਜਾਂ ਕੋਈ ਬੱਚਾ ਪੀ ਲੈਂਦਾ ਬਿਮਾਰ ਹੋ ਸਕਦਾ, ਮੌਤ ਹੋ ਸਕਦੀ ਆ, ਕੁਛ ਵੀ ਬਈ ਹੋ ਸਕਦਾ। ਵੀਡੀਓ ਨੂੰ ਜਿੰਨਾ ਵੀ ਹੋ ਸਕਦਾ ਬਈ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਆਪਣੇ ਪੇਜ ਨੂੰ ਫੋਲੋ ਕਰਿਓ।